ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ।
ਫਰੀਦਕੋਟ ਜ਼ਿਲ੍ਹੇ ਦੇ ਹਲਕਾ ਕੋਟਕਪੂਰਾ ਦੇ ਪਿੰਡ ਬਾਹਮਣ ਵਾਲਾ ਦੇ ਵਿੱਚ ਕੁਝ ਦਿਨ ਪਹਿਲਾਂ ਕੁਝ ਨੌਜਵਾਨਾਂ ਵੱਲੋਂ ਮੋਹਾਲੀ ਵਾਸੀ ਯਾਦਵਰ ਸਿੰਘ ਨਾਂ ਦੇ ਵਿਅਕਤੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਸ ਮਾਮਲੇ ਦੇ ਵਿੱਚ ਫਰੀਦਕੋਟ ਪੁਲਿਸ ਵੱਲੋਂ ਇੱਕ ਮੇਨ ਸ਼ੂਟਰ ਚੰਕੀ ਨੂੰ ਫੜਨ ਦਾ ਦਾਅਵਾ ਕੀਤਾ ਗਿਆ ਸੀ ਅਤੇ ਉਸ ਤੋਂ ਬਾਅਦ ਅੱਜ ਇੱਕ ਵਿਸ਼ੇਸ਼ ਪ੍ਰੈਸ ਵਾਰਤਾ ਕਰਦਿਆਂ ਹੋਇਆਂ ਡੀਆਈਜੀ ਫਰੀਦਕੋਟ ਰੇਂਜ ਅਸ਼ਵਨੀ ਕਪੂਰ ਵੱਲੋਂ ਖੁਲਾਸੇ ਕੀਤੇ ਗਏ ਹਨ। ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਚੰਕੀ ਵੱਲੋਂ ਆਪਣੇ ਭਰਾ ਦੇ ਬਦਲਾ ਲੈਣ ਲਈ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਅਤੇ ਲੱਕੀ ਪਟਿਆਲ ਦੇ ਕਹਿਣ ਤੇ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਸੀ। ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਚੰਕੀ ਸ਼ੂਟਰ ਦੇ ਸਮੇਤ ਸੱਤਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਪਾਸੋਂ ਚਾਰ ਪਿਸਟਲ ਵੀ ਬਰਾਮਦ ਕੀਤੇ ਗਏ ਨੇ। ਇਸ ਮਾਮਲੇ ਦੇ ਵਿੱਚ ਨਾਲ ਇੱਕ ਹੋਰ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਸ਼ੂਟਰ ਜਿਸ ਦਾ ਕਤਲ ਕਰਨ ਆਇਆ ਸੀ, ਉਸ ਦਾ ਨਾਂ ਜੁਗਨੂ ਸੀ, ਪਰ ਉਹਨਾਂ ਵੱਲੋਂ ਯਾਦਵਿੰਦਰ ਨੂੰ ਆਪਣਾ ਗੋਲੀ ਦਾ ਨਿਸ਼ਾਨਾ ਬਣਾਇਆ ਗਿਆ। ਜੁਗਨੂ ਬਾਰੇ ਜਾਣਕਾਰੀ ਨਿਕਲ ਕੇ ਇਹ ਸਾਹਮਣੇ ਆਈ ਹੈ, ਕਿਤੇ ਨਾ ਕਿਤੇ sidhu moose wala ਕਤਲ ਕਾਂਡ ਦੇ ਵਿੱਚ ਵੀ ਇਹਨਾਂ ਦਾ ਜ਼ਿਕਰ ਆਉਂਦਾ ਹੈ। ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਖੁਲਾਸੇ ਕਰਦੇ ਨੇ ਡੀਆਈਜੀ ਫਰੀਦਕੋਟ ਰੇਂਜ ਅਸ਼ਵਨੀ ਕਪੂਰ।
ਜਿਹੜਾ ਬਾਈ ਸੱਤ ਨੂੰ ਇੱਕ ਮਰਡਰ ਹੋਇਆ ਸੀਗਾ ਬਾਹਮਣ ਵਾਲਾ ਪਿੰਡ 'ਚ ਕੋਟਕਪੂਰੇ, ਉਹਦੇ 'ਚ ਟਾਰਗੇਟ ਜਿਹੜਾ ਸੀਗਾ ਉਹ ਜੀਵਨਜੋਤ ਸੀਗਾ, ਜਿਹਦਾ ਨਾਂ ਫਿਗਰ ਹੋਇਆ ਸੀਗਾ ਅ, ਮੂਸੇ ਵਾਲੇ ਕੇਸ 'ਚ। ਔਰ ਉਹ ਟਾਰਗੇਟ ਸੀਗਾ, ਲੇਕਿਨ ਉਹਦਾ ਜਿਹੜਾ ਡਰਾਈਵਰ ਸੀਗਾ ਯਾਦਵਿੰਦਰ, ਉਹ ਬੈਕ ਸੀਟ ਤੇ ਬੈਠਾ ਸੀਗਾ, ਤਾਂ ਉਹਨੂੰ ਜਿਹੜੇ ਸ਼ੂਟਰਸ ਨੇ ਗੋਲੀਆਂ ਮਾਰਤੀਆਂ ਸੀ ਤਾਂ ਉਹਦਾ ਕਤਲ ਹੋ ਗਿਆ ਸੀ। ਤੇ ਇਮੀਡੀਏਟਲੀ ਜਿਹੜਾ ਅ, ਕਤਲ ਦਾ ਪਰਚਾ ਦਰਜ ਕਰਕੇ, ਕਿਉਂਕਿ ਉਦੋਂ ਤੱਕ ਇਹ ਬਿਲਕੁਲ ਬਲਾਈਂਡ ਔਰ ਬਲੈਂਕ ਸੀਗਾ ਕਿ ਕਿਹਦੇ ਪਿੱਛੇ ਆਏ ਆ, ਬਟ ਦੋ ਤਿੰਨ ਘੰਟਿਆਂ 'ਚ ਇਹ ਪਤਾ ਲੱਗਿਆ ਕਿ ਇਹ ਜੀਵਨਜੋਤ ਦੇ ਪਿੱਛੇ ਆਏ ਸੀ, ਉਹ ਟਾਰਗੇਟ ਸੀ। ਔਰ ਇਹ ਗੈਂਗਸਟਰ ਜਿਹੜਾ ਹੈਗਾ ਅ, ਬਾਹਰ ਬੈਠਾ ਲੱਕੀ ਪਟਿਆਲ, ਉਹਦੇ ਕਹਿਣ ਤੇ ਇਹ ਸ਼ੂਟਰਸ ਇੱਥੇ ਆਏ ਸੀ। ਇਮੀਡੀਏਟਲੀ ਜਿਹੜੀਆਂ ਡਿਸਟ੍ਰਿਕਟ ਪੁਲਿਸ ਨੇ ਜਿਹੜੀਆਂ ਵੱਖ-ਵੱਖ ਟੀਮਸ ਬਣਾਤੀਆਂ, ਸੀਆਈਏ ਦੀਆਂ, ਡੀਐਸਪੀ ਕੋਟਕਪੂਰਾ, ਔਰ ਇਨ ਦਾ ਮੀਨ ਟਾਈਮ ਜਿਵੇਂ ਟਾਈਮ ਲੱਗਦਾ ਰਿਹਾ ਅੱਗੇ ਕਾਊਂਟਰ ਇੰਟੈਲੀਜੈਂਸ ਦੀ ਟੀਮਸ ਵੀ ਨਾਲ ਐਸੋਸੀਏਟ ਹੋ ਗਈਆਂ ਔਰ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਟੀਮਸ ਵੀ ਨਾਲ ਐਸੋਸੀਏਟ ਹੋ ਗਈਆਂ। ਇਮੀਡੀਏਟਲੀ ਜਿਹੜੀ ਪਹਿਲੀ ਲੀਡ ਮਿਲੀ, ਉਹ ਮਿਲੀ ਇੱਕ ਮੁੰਡਾ ਮਲੇਸ਼ੀਆ 'ਚ ਹੈਗਾ, ਅ, ਉਹਦਾ ਫਾਦਰ ਹੈ ਜਸਵੰਤ, ਜਿਹਨੇ ਕਿ ਪੇਮੈਂਟ ਵਗੈਰਾ ਕੋਈ ਇਹਨਾਂ ਨੂੰ ਅ, ਪਾਈ ਸੀਗੀ। ਉਹਦਾ ਨਾਮ ਪਿਊਸ਼ ਪਹਿਲਵਾਨ ਕਰਕੇ ਹੈਗਾ, ਤਾਂ ਉਹਦਾ ਫਾਦਰ ਜਸਵੰਤ ਹੈ, ਉਹਦੀ ਅਰੈਸਟ ਹੋਈ। ਉਹਦੀ ਅਰੈਸਟ ਤੋਂ ਅੱਗੇ ਫਿਗਰ ਆਊਟ ਹੋਇਆ, ਇੱਕ ਸ਼ੂਟਰ ਦਾ ਨਾਂ ਆਇਆ ਚੰਕੀ ਦਾ। ਚੰਕੀ ਜਿਹੜਾ ਸੀਗਾ ਉਹਨੂੰ ਟਰੈਕ ਕਰਦੇ ਹੋਏ ਅਰੈਸਟ ਕੀਤਾ ਗਿਆ ਸ- ਔਰ ਉੱਥੋਂ ਸਰਸੇ 'ਚ ਕਿਸੇ ਨੇ ਉਹਨੂੰ ਪਨਾਹ ਦਿੱਤੀ ਸੀਗੀ ਸੂਰਜ ਨਾਂ ਦੇ, ਉਹਨੂੰ ਵੀ ਅਰੈਸਟ ਕਰ ਲਿਆ ਗਿਆ। ਔਰ ਉਹਦੇ ਤੋਂ ਅਹ, ਚੰਕੀ ਤੋਂ ਜਦੋਂ ਰਿਕਵਰੀ ਕਰਾਉਣ ਲਈ ਲੈ ਕੇ ਗਏ ਸੀ ਕਿ ਜਿਹੜਾ ਵਾਰਦਾਤ 'ਚ ਮੋਟਰਸਾਈਕਲ ਯੂਜ਼ ਕੀਤਾ ਸੀਗਾ, ਉਹ ਰਿਕਵਰੀ ਕਰਾਉਣ ਦੇ ਦੌਰਾਨ ਮੋਟਰਸਾਈਕਲ ਦੇ ਜਿਹੜੇ ਸੀਟ ਸੀਗੀ ਉਹਦੇ ਥੱਲੇ ਕਿਤੇ ਉਹਨੇ ਪਿਸਟਲ ਵਗੈਰਾ ਕੋਈ ਲੁਕੋ ਕੇ ਰੱਖਿਆ ਹੋਇਆ ਸੀ, ਉਹ ਫਾਇਰਿੰਗ ਕੀਤੀ ਔਰ ਕ੍ਰਾਸ ਫਾਇਰ ਤੋਂ ਉਹਦੇ ਜਿਹੜੀ ਹੈ ਲੈਗ ਸ਼ਾਟ ਇੰਜਰੀ ਹੋ ਗਈ ਸੀ।
ਉਸ ਤੋਂ ਬਾਅਦ ਅੱਗੇ ਜਿਹੜੀ ਇਹਦੀ ਤਫਤੀਸ਼ ਹੈ, ਉਹ ਕਰਦੇ ਹੋਏ ਜਿਹੜੇ ਦੋ ਅ, ਪਨਾਹਕਾਰ ਸੀਗੇ, ਉਹ ਹੋਰ ਫਿਗਰ ਆਊਟ ਹੋਏ, ਜਿਹੜੇ ਕਿ ਫਾਜ਼ਿਲਕਾ ਦੇ ਰਹਿਣ ਵਾਲੇ ਸੀਗੇ। ਇੱਕ ਬੰਟੀ ਹੈ ਔਰ ਇੱਕ ਦਾ ਨਾਮ ਸੀਗਾ ਹਰਮਨ। ਹਰਮਨ। ਉਹਨਾਂ ਨੂੰ ਜਦੋਂ ਅ, ਪੁਲਿਸ ਨੇ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਜਿਹੜੇ ਦੋ ਮੇਨ ਹੋਰ ਸ਼ੂਟਰਸ ਸੀਗੇ ਚੰਕੀ ਤੋਂ ਇਲਾਵਾ, ਉਹਨਾਂ ਦਾ ਨਾਮ ਫਿਗਰ ਆਊਟ ਹੋ ਗਿਆ। ਉਹ ਸੀਗਾ ਮਨਪ੍ਰੀਤ ਤੇ ਅ, ਭੁੰਬਰ। ਇਹਨਾਂ ਨੂੰ ਫਿਰ ਪੁਲਿਸ ਨੇ ਜਦੋਂ ਟਰੈਕ ਕੀਤਾ ਸਾਰੀ ਟੀਮਸ ਨੇ, ਔਰ ਇਹਨਾਂ ਨੂੰ ਅਲਟੀਮੇਟਲੀ ਜਾ ਕੇ ਜਿਹੜਾ ਹੈ ਰਾਜਪੁਰੇ ਤੋਂ ਕੱਲ੍ਹ ਅਰੈਸਟ ਕੀਤਾ ਗਿਆ। ਕੱਲ੍ਹ ਲੇਟ ਈਵਨਿੰਗ ਇਹਨਾਂ ਨੂੰ ਅਰੈਸਟ ਕੀਤਾ ਔਰ ਇਹਨਾਂ ਦੀ ਜਿਹੜੀ ਅਰੈਸਟ ਪਾ ਕੇ ਪੁੱਛਗਿੱਛ ਹੁਣ ਚੱਲ ਰਹੀ ਹੈ, ਇੰਟਰੋਗੇਸ਼ਨ। ਤੇ ਇਹ ਜਿਹੜਾ ਟੈਕਨੀਕਲੀ ਔਰ ਹਿਊਮਨ ਇੰਟ ਦੇ ਉੱਤੇ ਕੰਮ ਕਰਦੇ ਹੋਏ ਡਿਸਟ੍ਰਿਕਟ ਫਰੀਦਕੋਟ ਨੇ ਔਰ ਦੂਸਰੀ ਜਿਹੜੀ ਟੀਮਸ ਸੀਗੀਆਂ, ਅ- ਦੂਸਰੀ ਪੰਜਾਬ ਪੁਲਿਸ ਦੀ ਏਜੰਸੀਜ਼ ਨੇ, ਬਹੁਤ ਹੀ ਸ਼ਲਾਘਾਯੋਗ ਕੰਮ ਹੋਇਆ। ਔਰ ਜਿਹੜਾ ਇਹ ਐਂਡ ਟੂ ਐਂਡ ਮੋਡਿਊਲ ਬਹੁਤ ਘੱਟ ਹੁੰਦਾ ਕਿ ਐਂਡ ਟੂ ਐਂਡ ਮੋਡਿਊਲ ਦੇ ਸਾਰੇ ਜਿਹੜੇ ਕੋਈ ਪਨਾਹ ਦੇਣ ਵਾਲੇ ਆ ਜਾਂ ਫੰਡਿੰਗ ਕਰਨ ਵਾਲੇ ਆ ਜਾਂ ਫੁੱਟ ਸੋਲਜਰ ਆ, ਜਿਹੜੇ ਐਕਚੁਅਲ ਸ਼ੂਟਰ ਹੁੰਦੇ ਆ, ਉਹ ਸੱਤ ਦੇ ਸੱਤ ਜਿਹੜੀਆਂ ਅਰੈਸਟ ਇਸ ਕੇਸ 'ਚ ਹੋ ਗਈਆਂ ਔਰ ਇੱਕ ਅੱਧਾ ਜਿਹੜਾ ਕੋਈ ਬੰਦਾ ਰਹਿੰਦਾ ਹੈ, ਉਹਨੂੰ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ।
ਲੱਕੀ ਪਟਿਆਲ ਦਾ ਕਹਿ ਰਹੇ ਹੋ ਕਿ ਇਹਦੇ ਖਿਲਾਫ ਵੀ ਕੋਈ ਕੀਤਾ ਗਿਆ ਐਕਸ ਲੱਕੀ ਪਟਿਆਲ?
ਹਾਂ, ਬਿਲਕੁਲ ਜੀ। ਜਿਹੜੀ ਅ, ਅ, ਸਾਜ਼ਿਸ਼ ਹੈ ਜਾਂ ਮੇਨ ਹੈ, ਉਹ ਐਕਚੁਅਲੀ ਸੀ ਕੀ ਕਿ ਲੱਕੀ ਪਟਿਆਲ ਨੇ ਜਿਹੜਾ ਚੰਕੀ ਸੀਗਾ, ਚੰਕੀ ਦਾ ਭਰਾ ਦੀਪਕ ਮਾਨ ਹੈ, ਉਹਦਾ ਮਰਡਰ ਹੋਇਆ ਸੀ ਇੰਟਰ ਗੈਂਗ ਰਾਈਵਲਰੀ ਚ। ਤਾਂ ਉਹਨੇ ਲੱਕੀ ਪਟਿਆਲ ਨੇ ਚੰਕੀ ਨੂੰ ਇਹ ਜਚਾ ਦਿੱਤਾ ਕਿ ਤੇਰੇ ਭਰਾ ਦਾ ਜਿਹੜਾ ਮਰਡਰ ਸੀਗਾ, ਉਹ ਇਸ ਬੰਦੇ ਨੇ ਕਰਾਇਆ, ਜੀਵਨ ਜੋਤ ਨੇ, ਜੇ ਤੂੰ ਬਦਲਾ ਲੈਣਾ ਹੈ, ਤਾਂ ਉਹਨੇ ਸਾਰੀ ਇਹਨੂੰ ਲੋਜਿਸਟਿਕ ਸਪੋਰਟ ਵਗੈਰਾ ਪ੍ਰੋਵਾਈਡ ਕੀਤੀ। ਜਿਹੜਾ ਮਤਲਬ ਚੰਕੀ ਦੀ ਕੋਈ ਪਰਸਨਲ ਦੁਸ਼ਮਣੀ ਨਹੀਂ ਸੀ ਇਹਦੇ ਨਾਲ, ਉਹ ਸਿਰਫ ਲੱਕੀ ਪਟਿਆਲ ਨੇ ਉਹਨੂੰ ਵਰਗਲਾ ਲਿਆ ਔਰ ਇਹ ਅ, ਉਹਨੂੰ ਇੰਪ੍ਰੈਸ਼ਨ ਦੇ ਦਿੱਤਾ ਕਿ ਤੇਰੇ ਭਰਾ ਦਾ ਕਾਤਲ ਇਹ ਇਸ ਬੰਦੇ ਨੇ ਕੀਤਾ ਸੀ ਜਾਂ ਇਹ ਬੰਦਾ ਵੀ ਉਸ 'ਚ ਸ਼ਾਮਲ ਸੀ। ਉਹ ਇਸ ਕਰਕੇ
ਜੀਵਨ ਜੋਤ ਨੂੰ ਜਿਹੜਾ ਮਰਡਰ ਕਰਨ ਦਾ ਮੋਟਿਵ ਕੀ ਸੀ?
ਮੋਟਿਵ ਤਾਂ ਜਿਹੜੀ ਪਿਛਲੀ ਰਾਈਵਲਰੀ ਚੱਲ ਰਹੀ ਹੈ ਇਹਨਾਂ ਦੀ, ਉਸੇ 'ਚ ਹੀ ਸੀਗਾ। ਜਿਹੜਾ ਬੰਬੀਹਾ ਗੈਂਗ ਤੇ ਉਹ ਜਿਹੜਾ ਅਮ, ਮੂਸੇਵਾਲਾ ਕਤਲ 'ਚ ਇਹ ਸੀਗਾ, ਉਹੀ ਇਹਨਾਂ ਦੀ ਹੈਗੀ ਹੈ ਰਾਈਵਲਰੀ।